ਬਹੁਤ ਹੀ ਸੁੰਦਰ ਗੀਤ ਤਾਰੀ ਜੀ ਨੇ ਆਪ ਜੀ ਨੂੰ ਸ਼ਰਵਣ ਕਰਾਇਆ ਹੈ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ। ਅਸੀਂ ਪਿੰਜਰੇ 'ਚ ਹਾਥੀ ਤੇ ਸਵਾਰ ਹੋ ਕੇ ਆਏ। ਸਮਾਂ ਨਹੀਂ ਮੈਂ ਕੁਝ ਬੋਲਾਂ, ਮੈਂ ਬੇਨਤੀ ਕਰ ਰਿਹਾ ਹਾਂ ਮੇਰੇ ਮਾਨਯੋਗ ਸਤਿਕਾਰਯੋਗ ਸਰਦਾਰ kulwant singh ji rafiq ਸਾਡੀ ਸਟੇਜ ਤੇ ਪਹਿਲੀ ਵਾਰੀ ਆਏ ਹਨ। ਮੈਂ ਇਹਨਾਂ ਦੇ ਚਰਨਾਂ ਵਿੱਚ ਦੋ ਹੱਥ ਜੋੜ ਕੇ ਬੇਨਤੀ ਕਰ ਰਿਹਾ ਹਾਂ, ਉਹ ਆ ਕੇ ਆਪਣੀ ਸੁੰਦਰ ਰਚਨਾ ਆਪ ਦੇ ਸਮਕਸ਼ ਰੱਖਣ। ਗਿਆਰਾਂ ਸੌ ਰੁਪਏ ਸਰਦਾਰ ਮੋਹਨਜੀਤ ਸਿੰਘ ਜੀ ਉਹ ਅਰਦਾਸ ਕਰਾ ਰਹੇ ਹਨ, ਵਾਹਿਗੁਰੂ ਨਾਮਦਾਨ ਬਖਸ਼ਣ। ਪੰਜ ਸੌ ਰੁਪਏ ਮੰਜੂ ਰਾਣੀ ਜੀ ਜੁਨੇਜਾ ਸੌ ਰੁਪਏ ਹਰ ਕਵੀ ਵਾਸਤੇ। ਪੰਜ ਸੌ ਰੁਪਏ ਸਰਦਾਰ ਦਿਆਲ ਸਿੰਘ ਨਾਨਕ ਸਿੰਘ ਜੀ ਸੌ ਰੁਪਏ ਹਰ ਕਵੀ ਵਾਸਤੇ ਅਰਦਾਸ ਕਰਾ ਰਹੇ ਹਨ। ਤੋ ਆਓ ਮੈਂ ਬੇਨਤੀ ਕਰ ਰਿਹਾ ਹਾਂ ਮੇਰੇ ਸਤਿਕਾਰਯੋਗ ਮਾਨਯੋਗ ਸਰਦਾਰ kulwant singh ji rafiq ਦੋ ਸੌ ਰੁਪਏ ਮੇਰੇ ਵੀਰ ਪਿਆਰੇ ਬਾਈ ਦਵਿੰਦਰ ਕੁਮਾਰ ਜੀ ਅਰਦਾਸ ਕਰਾ ਰਹੇ ਹਨ। ਸਾਡੇ ਸਤਿਕਾਰਯੋਗ ਪਰਮ ਪੂਜਨੀय ਪਿਤਾ ਜੀ ਭਾਈ ਦਵਿੰਦਰ ਕੁਮਾਰ ਜੀ ਦੋ ਸੌ ਰੁਪਏ ਅਰਦਾਸ ਕਰਾ ਰਹੇ ਹਨ। ਆਓ ਜੀ।
तेरे दर के जो फ़कीर हैं वो शहंशाह हो जाते हैं। तेरे दर के जो फ़कीर हैं वो शहंशाह हो जाते हैं। जो जुगनू है तेरी राह के वो चिराग राह हो जाते हैं। और वो जिनको तुमने बख्श दी है खुमारी नाम की, वो लोग अपने आप में इबादत गाह हो जाते हैं। वो लोग अपने आप में इबादत गाह हो जाते हैं। शाह शहंशाह, वालिए दो जहान, ਸਾਹਿਬ ਕਮਾਲ, ਸਾਹਿਬ ਇਕਬਾਲ, ਸਾਹਿਬ ਬਰਕਤ, ਸਾਹਿਬ ਰਹਿਮਤ, ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਮੁਕੱਦਸ ਗੋਦ ਵਿੱਚ ਸਜ ਬੈਠੀ ਪਰਮ ਸਤਿਕਾਰਯੋਗ ਸਾਧ ਸੰਗਤ ਜੀਓ, ਮਹਾਨਤਮ ਸ਼ਾਇਰ, ਮਹਾਨਤਮ ਯੋਧਾ ਧੰਨ ਧੰਨ ਸ੍ਰੀ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ਿਸ਼ ਫਤਿਹ ਦਾ ਜਵਾਬ ਫਤਿਹ ਵਿੱਚ ਦੇਵਣ ਦੀ ਕਿਰਪਾਲਤਾ ਕਰੋ। ਦਾਸ ਦੀ ਝੋਲੀ ਵਿੱਚ ਅਸੀਸ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੇ ਹੋ ਜੋ ਗੁਰਦੁਆਰਾ ਸੰਤ ਭਾਈ ਨਾਰਾਇਣ ਦਾਸ ਜੀ ਵਿਖੇ ਤੀਜੇ ਨਾਨਕ ਨਾਰਾਇਣ ਨਾਰਾਇਣ ਸਿੰਘ ਜੀ, ਖਿਮਾ ਕਰਨਾ ਜੀ, ਉਹਨਾਂ ਦੇ ਦੋ ਮੁਬਾਰਕ ਸਥਾਨ ਤੇ ਹਾਜ਼ਰੀਆਂ ਭਰ ਰਹੇ ਹੋ, ਵਡਭਾਗੇ ਹੋ, ਧੰਨਤਾ ਦੇ ਯੋਗ ਹੋ। ਅਤੇ ਪ੍ਰਬੰਧਕ ਕਮੇਟੀ ਦੇ ਰੂਹੇ ਰਵਾਂ ਅਜ਼ੀਜ਼ ਹਰਪ੍ਰੀਤ ਸਿੰਘ ਜੀ, ਹਰਜੀਤ ਸਿੰਘ ਜੀ, ਮੇਰੇ ਬਹੁਤ ਸਤਿਕਾਰਯੋਗ ਬੇਜੋੜ ਕੀਰਤਨੀਏ ਅਤੇ ਕਵੀ ਹਿਰਦਾ ਸਰ ਸਤਨਾਮ ਸਿੰਘ ਜੀ ਅਤੇ ਖੂਬਸੂਰਤ ਨਿਜ਼ਾਮਤ ਕਰ ਰਹੇ ਤੇ ਬਹੁਤ ਵਧੀਆ ਸ਼ਾਇਰ ਅਸ਼ੋਕ ਬਟਲਾ ਜੀ, ਇਹਨਾਂ ਦੇ ਸਾਂਝੇ ਉੱਦਮ ਨਾਲ ਤੇ ਆਪ ਸਭ ਦੇ ਸਹਿਯੋਗ ਨਾਲ ਸਜੇ ਹੋਏ ਕਵੀ ਦਰਬਾਰ ਵਿੱਚ ਹਾਜ਼ਰੀਆਂ ਭਰ ਰਹੇ ਹੋ। ਦਾਸ ਪ੍ਰਬੰਧਕ ਕਮੇਟੀ ਦਾ ਤਹਿ ਦਿਲੋਂ ਮਸ਼ਕੂਰ ਹੈ ਕਿ ਦਾਸ ਵਰਗੇ ਨਿਮਾਣੇ ਜਿਹੇ ਸ਼ਾਇਰ ਨੂੰ ਆਪ ਨੇ ਸੰਗਤਾਂ ਦੇ ਜੋੜੇ ਝਾੜਨ ਲਈ ਚੁਣਿਆ ਹੈ। ਇਸ ਤੋਂ ਪਹਿਲਾਂ ਕਿ ਦਾਸ ਤੀਜੇ ਨਾਨਕ ਦੇ ਨਾਮ ਇੱਕ ਗੀਤ ਉਹਨਾਂ ਦੇ ਜੀਵਨ ਤੇ ਪੰਛੀ ਝਾਤ ਮਾਰਦਿਆਂ ਹੋਇਆਂ ਪੇਸ਼ ਕਰਨ ਦੀ ਨਿਮਾਣੀ ਜਿਹੀ ਕੋਸ਼ਿਸ਼ ਕਰੇ, ਕਾਬਿਲ ਤਾਜ਼ੀਮ ਭਾਈ ਸਾਹਿਬ ਮਨਮੋਹਨ ਸਿੰਘ ਜੀ, ਅਜ਼ੀਜ਼ ਗੋਲਡੀ ਜੀ ਤਸ਼ਰੀਫ ਫਰਮਾ ਹਨ। ਆਪ ਸਭ ਨੂੰ ਜੀ ਆਇਆਂ ਕਹਿੰਦਾ ਹੋਇਆ ਗੀਤ ਤੋਂ ਪਹਿਲਾਂ ਦੋ ਸ਼ੇਰ ਕਹਿਣ ਦੀ ਇਜਾਜ਼ਤ ਚਾਹ ਰਿਹਾ ਹਾਂ। ਵੀਰ ਮਨਮੋਹਨ ਸਿੰਘ ਜੀ ਬਹੁਤ ਵਧੀਆ ਸ਼ਾਇਰੀ ਪਸੰਦ ਕਰਨ ਵਾਲੇ ਤੇ ਸ਼ਾਇਰ ਹਨ, ਮੇਰੇ ਲਈ ਬਹੁਤ ਮਾਣ ਦੀ ਗੱਲ ਹੈ। ਗੁਰੂ ਅਮਰਦਾਸ ਹੈ ਨਿਮਰਤਾ ਦਾ ਇੱਕ ਖਜ਼ਾਨਾ, ਗੁਰੂ ਅਮਰਦਾਸ ਹੈ ਨਿਮਰਤਾ ਦਾ ਇੱਕ ਖਜ਼ਾਨਾ, ਗੁਰੂ ਅਮਰਦਾਸ ਹੈ ਵਿਦਵਤਾ ਦਾ ਇੱਕ ਅਫਸਾਨਾ। ਗੁਰੂ ਰਾਮਦਾਸ ਹੈ, ਗੁਰੂ ਅਮਰਦਾਸ ਹੈ ਨਿਮਰਤਾ ਦਾ ਇੱਕ ਖਜ਼ਾਨਾ, ਗੁਰੂ ਅਮਰਦਾਸ ਹੈ ਵਿਦਵਤਾ ਦਾ ਇੱਕ ਅਫਸਾਨਾ। ਜੋ ਵੀ ਇਸ ਦੀ ਚਰਨ ਧੂੜ ਨੂੰ ਚੁੰਮੇ ਰਫੀਕ, ਉਸ ਦੇ ਕਦਮਾਂ ਨੂੰ ਚੁੰਮਦਾ ਫਿਰ ਸਾਰਾ ਜ਼ਮਾਨਾ। ਜੋ ਵੀ ਇਸ ਦੀ ਚਰਨ ਧੂੜ ਨੂੰ ਚੁੰਮੇ ਰਫੀਕ, ਉਸ ਦੇ ਕਦਮਾਂ ਨੂੰ ਚੁੰਮਦਾ ਫਿਰ ਸਾਰਾ ਜ਼ਮਾਨਾ, ਉਸ ਦੇ ਕਦਮਾਂ ਨੂੰ ਚੁੰਮਦਾ ਫਿਰ ਸਾਰਾ ਜ਼ਮਾਨਾ। ਚਾਰ ਸਤਰਾਂ। ਬੇਮਾਨੀ ਜ਼ਿੰਦਗੀ ਨੂੰ ਅਰਥ ਮਿਲ ਗਏ ਨੇ ਤੇਰੇ ਦੀਦਾਰ ਕਰਕੇ। ਪੰਥ ਦੇ ਸਿਰਮੌਰ ਸ਼ਾਇਰ ਕਰਮਜੀਤ ਸਿੰਘ ਨੂਰ ਮੇਰੇ ਉਸਤਾਦ ਮੁਹਤਰਮ ਤਸ਼ਰੀਫ ਫਰਮਾ ਹਨ। ਰਿਸ਼ਪਾਲ ਸਿੰਘ ਜੀ ਪਾਲ, ਮੇਰੇ ਵੀਰ ਅਵਤਾਰ ਸਿੰਘ ਤਾਰੀ ਤਰੰਨੁਮ ਦੇ ਬਾਦਸ਼ਾਹ ਤਸ਼ਰੀਫ ਫਰਮਾ ਹਨ। ਆਪ ਸਭ ਦੀ ਇਜਾਜ਼ਤ ਨਾਲ ਚਾਰ ਸਤਰਾਂ ਕਹਿ ਰਿਹਾ ਹਾਂ। ਬੇਮਾਨੀ ਜ਼ਿੰਦਗੀ ਨੂੰ ਅਰਥ ਮਿਲ ਗਏ ਨੇ ਤੇਰੇ ਦੀਦਾਰ ਕਰਕੇ, ਇਹ ਨਗਰੀ ਸੁਰਗ ਵਰਗੀ ਹੀ ਬਣ ਗਈ ਏ ਤੇਰੇ ਉਪਕਾਰ ਕਰਕੇ। ਧਿਆਨ ਦੇਣਾ, ਤੇ ਲੱਖਾਂ ਚੰਨ ਸੂਰਜ ਤੇਰੇ ਕੋਲੋਂ ਰੋਸ਼ਨੀ ਲੈਂਦੇ ਨੇ ਰਫੀਕ, ਲੱਖਾਂ ਚੰਨ ਸੂਰਜ ਤੇਰੇ ਕੋਲੋਂ ਰੋਸ਼ਨੀ ਲੈਂਦੇ ਨੇ ਰਫੀਕ, ਤੇ ਫੁੱਲ ਮੁਰਝਾਏ ਸਾਰੇ ਜੋ ਖਿੜ ਗਏ ਨੇ ਤੇਰੇ ਗੁਲਜ਼ਾਰ ਕਰਕੇ, ਤੇ ਫੁੱਲ ਮੁਰਝਾਏ ਸਾਰੇ ਜੋ ਖਿੜ ਗਏ ਨੇ ਤੇਰੇ ਗੁਲਜ਼ਾਰ ਕਰਕੇ, ਖਿੜ ਗਏ ਨੇ ਤੇਰੇ ਗੁਲਜ਼ਾਰ ਕਰਕੇ। ਤੀਜੇ ਪਾਤਸ਼ਾਹ ਦੀ ਉਸਤਤ ਦੇ ਗੀਤ ਤੋਂ ਪਹਿਲਾਂ ਕਿ ਤੇਰੀ ਉਸਤਤ ਤੇ ਮੈਂ ਗਾਵਾਂ ਮੇਰੀ ਤੌਫੀਕ ਤੋਂ ਬਾਹਰ।
ਤੇਰੀ ਉਸਤਤ ਤੇ ਮੈਂ ਗਾਵਾਂ ਮੇਰੀ ਤੌਫੀਕ ਤੋਂ ਬਾਹਰ, ਤੇਰੇ ਉਪਕਾਰ ਗਿਣ ਪਾਵਾਂ ਮੇਰੀ ਤੌਫੀਕ ਤੋਂ ਬਾਹਰ। ਇਹ ਤਾਂ ਨਜ਼ਰੇ ਕਰਮ ਹੀ ਤੇਰੀ ਲਿਖਵਾ ਰਹੀ ਮੈਥੋਂ ਰਫੀਕ, ਵਰਨਾ ਮੈਂ ਤੇ ਲਿਖ ਪਾਵਾਂ ਮੇਰੀ ਤੌਫੀਕ ਤੋਂ ਬਾਹਰ, ਵਰਨਾ ਮੈਂ ਤੇ ਲਿਖ ਪਾਵਾਂ ਮੇਰੀ ਤੌਫੀਕ ਤੋਂ ਬਾਹਰ। ਮੈਨੂੰ ਇਜਾਜ਼ਤ ਦਿਓ, ਇਹ ਗੀਤ ਤੀਜੇ ਨਾਨਕ ਨੂੰ ਸਮਰਪਿਤ ਪਾਤਸ਼ਾਹ ਦੇ ਜੀਵਨ ਤੇ ਪੰਛੀ ਝਾਤ ਮਾਰਨ ਦੀ ਨਿਮਾਣੀ ਜਿਹੀ ਕੋਸ਼ਿਸ਼ ਕਰ ਰਿਹਾ ਹਾਂ। ਉਹਨਾਂ ਦਾ ਜੀਵਨ ਬਿਆਨ ਕਰਨਾ ਕਿਸੇ ਦੇ ਵੀ ਵੱਸ ਦੀ ਗੱਲ ਨਹੀਂ। ਬਾਤਰੰਨੁਮ ਗੀਤ ਆਪ ਦੀ ਨਜ਼ਰ ਕਰਨ ਦੀ ਮਾਸੂਮ ਜਿਹੀ ਜੁਰਤ ਕਰ ਰਿਹਾ ਹਾਂ। ਤਵੱਜੋ ਅਤੇ ਆਸ਼ੀਰਵਾਦ ਦੋਹਾਂ ਦਾ ਤਲਬਗਾਰ। ਤੇਰੀ ਉਸਤਤ ਗਾਵਣ ਖਾਤਰ ਕਿੱਥੋਂ ਕੋਈ ਕੰਠ ਲਿਆਵੇ, ਤੇਰੀ ਉਸਤਤ ਗਾਵਣ ਖਾਤਰ ਕਿੱਥੋਂ ਕੋਈ ਕੰਠ ਲਿਆਵੇ। ਲਿਖ ਸਕੇ ਤਾਰੀਫ ਤੇਰੀ ਜੋ ਕਿਹੜਾ ਐਸੀ ਕਲਮ ਬਣਾਵੇ। ਕਿਸੇ ਕੋਲ ਤੌਫੀਕ ਨਹੀਂ ਹੈ, ਕਿਸੇ ਕੋਲ ਤੌਫੀਕ ਨਹੀਂ ਹੈ ਗੁਣ ਤੇਰਿਆਂ ਨੂੰ ਜੋ ਗਾਵੇ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਏ ਬਣਿਆ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਏ ਬਣ ਆਵੇ। ਬਸਰਕੇ ਦੀ ਧਰਤੀ ਉੱਤੇ ਜਿਸ ਦਿਨ ਸੀ ਉਹ ਸੂਰਜ ਚੜ੍ਹਿਆ, ਤੇਜ ਪਾਨ ਤੇ ਲక్ష్ਮੀ ਦੇਵੀ ਦੋਵਾਂ ਨੂੰ ਚਾਅ ਡਾਢਾ ਚੜ੍ਹਿਆ। ਜਿਹੜਾ ਵੀ ਦੀਦਾਰ ਕਰੇ ਓ, ਜਿਹੜਾ ਵੀ ਦੀਦਾਰ ਕਰੇ ਓ, ਨੂਰੀ ਮੁਖ ਤੋਂ ਸਦਕੇ ਜਾਵੇ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਏ ਬਣਿਆ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਏ ਬਣ ਆਵੇ। ਗੀਤ ਨਾਲ ਨਾਲ ਚੱਲਣਾ ਜੀ। ਇੱਕੀ ਸਾਲ ਉਹ ਜਾਂਦੇ ਰਹੇ ਗੰਗਾ ਵਿੱਚ ਕਰਨ ਲਈ ਇਸ਼ਨਾਨ, ਫਿਰ ਵੀ ਵੱਧਦੀ ਰਹੀ ਬੇਚੈਨੀ, ਜੁੜ ਸਕਿਆ ਨਾ ਬਿਲਕੁਲ ਧਿਆਨ। ਇਹੀ ਸੋਚਦੇ ਅਕਸਰ ਕੋਈ ਤਾਂ, ਇਹੀ ਸੋਚਦੇ ਅਕਸਰ ਕੋਈ ਤਾਂ ਰੂਹ ਮੇਰੀ ਵੀ ਤ੍ਰਿਪਤਾਵੇ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਏ ਬਣਿਆ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਏ ਬਣਿਆ ਵੇ। ਕਿਸੇ ਨਿਗੁਰਾ ਕਿਹਾ ਜਦ ਉਸਨੂੰ, ਉਸ ਦੇ ਦਿਲ ਤੇ ਚੋਟ ਸੀ ਮਾਰੀ। ਕਿਸੇ ਨਿਗੁਰਾ ਕਿਹਾ ਜਦ ਉਸਨੂੰ, ਉਸ ਦੇ ਦਿਲ ਤੇ ਚੋਟ ਸੀ ਮਾਰੀ। ਪੂਰੀ ਰਾਤ ਉਹ ਸੌ ਨਾ ਸਕਿਆ, ਹੋ ਗਈ ਸੀ ਪਰੇਸ਼ਾਨੀ ਭਾਰੀ। ਫਿਰ ਅਮਰੋ ਨੂੰ ਕਿਹਾ ਉਹ ਫੌਰਨ, ਫਿਰ ਅਮਰੋ ਨੂੰ ਕਿਹਾ ਉਹ ਫੌਰਨ, ਗੁਰੂ ਅੰਗਦ ਜੀ ਕੋਲ ਲੈ ਜਾਵੇ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਏ ਬਣਿਆ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਏ ਬਣਿਆ ਵੇ। ਅਮਰਦਾਸ ਨੇ ਸ਼ਿੱਦਤ ਦੇ ਨਾਲ ਗੁਰੂ ਦੀ ਸੇਵਾ ਖੂਬ ਕਮਾਈ। ਬਾਰਾਂ ਸਾਲ ਢੋਈ ਸੀ ਗਾਗਰ, ਹੋ ਗਈ ਸੀ ਹੈਰਾਨ ਲੁਕਾਈ। ਅਮਰਦਾਸ ਨੇ ਸ਼ਿੱਦਤ ਦੇ ਨਾਲ ਗੁਰੂ ਦੀ ਸੇਵਾ ਖੂਬ ਕਮਾਈ। ਬਾਰਾਂ ਸਾਲ ਢੋਈ ਸੀ ਗਾਗਰ, ਹੋ ਗਈ ਸੀ ਹੈਰਾਨ ਲੁਕਾਈ। ਦੇ ਕੇ ਬਾਰਾਂ ਵਰ ਸੇਵਕ ਨੂੰ, ਦੇ ਕੇ ਬਾਰਾਂ ਵਰ ਸੇਵਕ ਨੂੰ ਗੁਰੂ ਆਪਣੇ ਗਲ ਨਾਲ ਲਾਵੇ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਏ ਬਣਿਆ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਏ ਬਣਿਆ ਵੇ। ਟੁੱਟ ਪਏ ਦੂਜੇ ਪਾਤਸ਼ਾਹ, ਟੁੱਟ ਪਏ ਦੂਜੇ ਪਾਤਸ਼ਾਹ ਤੇ ਬਖਸ਼ਿਸ਼ ਕੀਤੀ ਸੀ ਗੁਰਿਆਈ। ਸੇਵਾ ਦੀ ਮੂਰਤ ਅਮਰਦਾਸ ਦੀ ਸੇਵਾ ਥਾਏ ਪਾਈ। ਟੁੱਟ ਪਏ ਦੂਜੇ ਪਾਤਸ਼ਾਹ ਤੇ ਬਖਸ਼ਿਸ਼ ਕੀਤੀ ਸੀ ਗੁਰਿਆਈ। ਸੇਵਾ ਦੀ ਮੂਰਤ ਅਮਰਦਾਸ ਨੂੰ ਦੇ ਦਿੱਤੀ ਸੀ ਵਡਿਆਈ। ਅਮਰੂ ਨਿਥਾਵਾਂ ਉਸੇ ਦਿਨ ਤੋਂ, ਅਮਰ ਨਿਥਾਵਾਂ ਉਸੇ ਦਿਨ ਤੋਂ ਗੁਰੂ ਅਮਰਦਾਸ ਕਹਾਵੇ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਏ ਬਣਿਆ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਏ ਬਣਿਆ ਵੇ। ਗੋਇੰਦਵਾਲ ਚ ਸਿੱਖੀ ਵਾਲਾ ਸੂਰਜ ਹੈ ਸੀ ਵਿੱਚ ਉਪਦੇਸ਼ ਪੁਚਾਇਆ। ਪੰਗਤ ਦੇ ਵਿੱਚ ਛਕਿਆ ਲੰਗਰ, ਪੰਗਤ ਦੇ ਵਿੱਚ ਛਕਿਆ ਲੰਗਰ, ਅਕਬਰ ਵੀ ਸਦਕੇ ਜਾਵੇ। ਭਲੇ ਅਮਰਦਾਸ ਗੁਣ ਤੇਰੇ, ਭਲੇ ਅਮਰਦਾਸ ਗੁਣ ਤੇਰੇ। ਸਤੀ ਪ੍ਰਥਾ ਦੇ ਕੋਹੜ ਤੋਂ ਨਾ ਔਰਤ ਹੈ ਸੀ ਮੁਕਤ ਕਰਾਈ। ਵਿਧਵਾ ਵਿਆਹ ਨੂੰ ਸਹੀ ਠਹਿਰਾ ਕੇ ਪਰਦੇ ਵਾਲੀ ਰਸਮ ਮੁਕਾਈ। ਕੇਵਲ ਤੇ ਕੇਵਲ ਤੀਜੇ ਪਾਤਸ਼ਾਹ ਨੇ ਇਸ ਕੋਹੜ ਤੋਂ ਨਾਰੀ ਨੂੰ ਮੁਕਤ ਕਰਾਇਆ। ਅਸੀਂ ਬੇਹੱਦ ਮਾਣ ਨਾਲ ਕਹਿ ਸਕਦੇ ਹਾਂ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦੇ। ਸਤੀ ਪ੍ਰਥਾ ਦੇ ਕੋਹੜ ਤੋਂ ਨਾ ਔਰਤ ਹੈ ਸੀ ਮੁਕਤ ਕਰਾਈ। ਵਿਧਵਾ ਵਿਆਹ ਨੂੰ ਸਹੀ ਠਹਿਰਾ ਕੇ ਪਰਦੇ ਵਾਲੀ ਰਸਮ ਮੁਕਾਈ। ਤੇ ਬਾਉਲੀ ਆਰੰਭ ਕਰਾ ਕੇ, ਤੇ ਬਾਉਲੀ ਆਰੰਭ ਕਰਾ ਕੇ ਪਾਣੀ ਦੀ ਪਿਆਸ ਮਿਟਾਵੇ। ਭਲੇ ਅਮਰਦਾਸ ਗੁਣ ਤੇਰੀ ਉਪਮਾ ਤੋਏ, ਭਲੇ ਅਮਰਦਾਸ ਗੁਣ ਤੇਰੇ। ਆਖਰੀ ਬੰਦ ਆਪ ਜੀ ਦੇ ਚਰਨਾਂ 'ਚ ਰੱਖਣ ਦੀ ਇਜਾਜ਼ਤ ਚਾਹੁੰਦਾ। ਤੀਜੇ ਨਾਨਕ ਦੀ ਬਾਣੀ ਨਾਲ ਗੁਰੂ ਗ੍ਰੰਥ ਮਹਿਕਾਵੇ। ਤੀਜੇ ਨਾਨਕ ਦੀ ਬਾਣੀ ਦੇ ਨਾਲ ਗੁਰੂ ਗ੍ਰੰਥ ਮਹਿਕਾਵੇ। ਵਿੱਚ ਸਤਾਰਾਂ ਰਾਗਾਂ ਦੁਨੀਆ ਨੂੰ ਜੀਵਨ ਜੁਗਤ ਸਮਝਾਵੇ। ਵਿੱਚ ਸਤਾਰਾਂ ਰਾਗਾਂ ਦੁਨੀਆ ਨੂੰ ਜੀਵਨ ਜੁਗਤ ਸਮਝਾਵੇ। ਪੜ੍ਹ ਕੇ ਆਨੰਦ ਸਾਹਿਬ ਨੂੰ, ਪੜ੍ਹ ਕੇ ਆਨੰਦ ਸਾਹਿਬ ਨੂੰ ਰਫੀਕ ਆਨੰਦ ਵਿੱਚ ਡੁੱਬ ਜਾਵੇ। ਭਲੇ ਅਮਰਦਾਸ ਤੇਰੀ ਉਪਮਾ, ਭਲੇ ਅਮਰਦਾਸ ਗੁਣ ਤੇਰੇ, ਭਲੇ ਅਮਰ।
ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਏ ਬਣ ਆਵੇ, ਬਣ ਆਵੇ, ਬਣ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।